ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਹੀ ਹੈ ਭਰਾਵੋ, ਹਰ ਰੋਜ਼ ਹੀ ਛੋਟੇ ਮੁੱਲ ਵਾਲੇ ਵੀ ਟਰੈਕਟਰ ਆਪਾਂ ਦਿਖਾਉਣੇ ਰਹਿੰਦੇ ਆ। ਇਹ ਸਾਰਾ ਫੋਲਅਪ ਵਕੀਲ ਗੈਰੀ ਭਾਗੀ, ਜਗਤਾਰ ਸਿੰਘ ਤੇ ਇੱਧਰ ਨਿਰਮਲ ਸਿੰਘ ਸਿੱਧੂ, ਇਹਨਾਂ ਕੋਲੇ ਇਹ ਫੋਲਅਪ ਹੁੰਦਾ ਵੀਰੋ। ਇੱਕ ਸੱਤ ਸੌ ਪੈਂਤੀ ਖੜਾ ਹੈਗਾ, ਉਹ ਕਿਹੜਾ ਮਾਡਲ ਆ ਸੱਤ ਸੌ ਪੈਂਤੀ ਆਪਣੇ ਕੋਲੇ?
ਸੱਤ ਸੌ ਪੈਂਤੀ ਹੈਗਾ ਅਠਾਨਵੇਂ ਮਾਡਲ।
ਅਠਾਨਵੇਂ ਮਾਡਲ ਉਹ ਵੀ ਹੈਗਾ ਉਹਦੇ। ਇਹ ਤੋਂ ਬਿਨਾਂ ਇਹ ਵਿੱਚ ਕੱਟੇ ਹੋਏ ਟਰੈਕਟਰ ਹੁੰਦੇ ਆ ਵੀਰੋ, ਬਹੁਤ ਸਾਫ਼ ਸੁਥਰੇ ਟਰੈਕਟਰ ਆ। ਨਿਰਮਲ ਸਿੱਧੂ ਦੇ ਘਰੇ ਹੀ ਖੜੇ। ਇਹ ਕਿਹੜਾ ਮਾਡਲ ਆ?
ਇਹ ਹੈਗਾ ਦੋ ਹਜ਼ਾਰ ਚਾਰ ਮਾਡਲ।
ਉਹ ਕਿਹੜਾ ਗਾ?
ਉਹ ਵੀ ਦੋ ਹਜ਼ਾਰ ਚਾਰ ਮਾਡਲ।
ਦੋਨੇ ਦੋ ਹਜ਼ਾਰ ਚਾਰ ਚਾਰ ਮਾਡਲ ਨੇ। ਉਹ ਅੱਠ ਸੌ ਪਚਵੰਜਾ ਗਏ, ਸੋਨਾਲੀਕਾ ਸੱਤ ਸੌ ਪੰਜਾਹ। ਟਾਇਰ ਕਿੰਨੇ ਆ ਇਹਦੇ ਨਵੇਂ?
ਇਹ ਨਵੇਂ ਟਾਇਰ ਹੈ, ਉਹਦੇ ਨੱਬੇ ਪੈਸੇ ਟਾਇਰ।
ਅਪੋਲੋ ਦੇ ਇਹਦੇ ਮਗਰ ਮੂਹਰਲੇ ਅਪੋਲੋ ਦੇ, ਮਗਰਲੇ ਜੇਕੇ ਸੋਨਾ ਨੰਬਰ ਵਨ ਦੇ ਜਮਾਂ ਨਵੇਂ ਟਾਇਰ ਆ ਵੀਰੋ। ਉਹਦੇ ਐ ਮੰਨ ਲਓ ਟਰੈਕਟਰ ਦੇ ਟਾਇਰ ਹੈਗੇ ਆ ਕਿਹੜੇ ਨੱਬੇ ਪੈਸੇ। ਦੇਖੋ ਕੰਡੀਸ਼ਨ ਚੈੱਕ ਕਰ ਲਓ। ਇੰਜਨ ਗੇਅਰ ਤੇ ਕਿਵੇਂ ਆ?
ਇੰਜਨ ਕਹਿੰਦੇ ਫੁੱਲ ਸਾਫ ਆ, ਪੂਰੇ ਵਧੀਆ ਓਕੇ ਜਮਾਂ।
ਤਸੱਲੀ ਆ?
ਪੂਰੀ।
ਪਹਿਲਾਂ ਵਾਲੇ ਵਿਕ ਗਏ ਸਾਰੇ?
ਹਾਂ, ਪਹਿਲਾਂ ਵਾਲੇ ਵੇਚ ਵੇਚ ਗਏ।
ਸਾਰੇ ਵਿਕ ਗਏ?
ਹਾਂ ਹਾਂ, ਇੱਕ ਸਵਰਾਜ ਰਹਿ ਗਿਆ ਉਹਨਾਂ ਚੋਂ।
ਤੋਲ ਕੇ ਸੀ ਕਿਹੜੇ? ਅੱਛਾ, ਇੱਕ ਸਵਰਾਜ ਰਹਿ ਗਿਆ ਉਹਨਾਂ ਚੋਂ ਤੇ ਫਾਰਮ ਸੱਠ ਵੀ ਵਿਕ ਗਿਆ।
ਹੂੰ ਉਹ ਵੀ ਵਿਕ ਗਿਆ।
ਹਾਂ, ਕਿਉਂ ਨਿਰਮਲ ਉਹਦੀ ਵੇਚ ਦਿੰਦਾ ਭਰਾਵੋ ਕਦੋਂ ਟਰੈਕਟਰ, ਕਿਉਂ ਰੇਟ ਵਾਜਬ ਹੁੰਦਾ ਨਾ ਵੀਰੋ, ਬਿਲਕੁਲ ਵਾਜਬ ਰੇਟ ਆ ਵੀਰੇ ਇਹਨਾਂ ਦਾ। ਰੇਟ ਜੇ ਤੁਹਾਨੂੰ ਵੱਧ ਲੱਗਿਆ ਤਾਂ ਕਮੈਂਟਾਂ 'ਚ ਤੁਸੀਂ ਦੱਸ ਦਿਓ ਵੀ ਇੰਨਾ ਵਾਜਬ ਰੇਟ ਆ ਭਰਾਵੋ, ਜੇ ਸਾਨੂੰ ਜਚੇ ਤਾਂ ਤੁਹਾਨੂੰ ਦੱਸ ਦਿਆਂਗੇ। ਆਹ ਕੰਡੀਸ਼ਨ ਚੈੱਕ ਕਰ ਲਓ, ਬਹੁਤ ਸਾਫ਼ ਸੁਥਰੇ ਟਰੈਕਟਰ ਨੇ ਦੋਨੀ, ਬਹੁਤ ਵਧੀਆ ਟਰੈਕਟਰ ਨੇ। ਕੰਡੀਸ਼ਨ ਕੱਲੀ ਕੱਲੀ ਗੱਲ ਦੀ ਚੈੱਕ ਕਰ ਲਓ। ਕਿਸੇ ਭਰਾ ਨੇ ਲੈਣਾ ਤੇ ਫੋਟੋ ਵਗੈਰਾ ਮੰਗਾਉਣੀਆਂ ਹੋਣ ਤਾਂ ਨਿਰਮਲ ਸਿੱਧੂ ਨਾਲ ਸੰਪਰਕ ਕਰ ਲਿਓ ਵੀਰੋ। ਊਂ ਤਾਂ ਤੁਸੀਂ ਦੇਖ ਹੀ ਲਓ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਇਹ ਟਰੈਕਟਰ ਖੜਿਆ। ਦੇਖੋ ਕਿੰਨਾ ਸਾਫ਼ ਟਰੈਕਟਰ ਆ ਸਵਰਾਜ, ਸਵਰਾਜ ਦੇਖੋ ਪੂਰਾ ਸਾਫ਼ ਸੁਥਰਾ ਟਰੈਕਟਰ ਆ। ਇੱਧਰ ਸੋਨਾਲੀਕਾ, ਪਹਿਲਾਂ ਤੁਹਾਨੂੰ ਸੋਨਾਲੀਕਾ ਦਿਖਾਉਣੇ ਆ। ਦੇਖੋ ਪੂਰਾ ਸਾਫ਼ ਆ, ਦੇਖੋ ਪੂਰਾ ਫੁੱਲ ਸਾਫ਼ ਆ। ਮਾੜੇ ਮੋਟੇ ਮਰਾੜ ਮੂੜ ਜੇ ਰੰਗ ਹੋਇਆ ਵੀਰੋ। ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਪਿਆ ਹੈਗਾ। ਡੰਡਾ ਫੱਟੀ, ਡੰਡਾ ਫੱਟੀ ਹੈਗਾ ਨਾਲ ਸਮਾਨ?
ਡੰਡਾ ਫੱਟੀ ਹੈਗਾ।
ਅੱਛਾ, ਡੰਡਾ ਫੱਟੀ ਨਾਲ ਇਹਦੇ ਸਮਾਨ ਮਿਲ ਜੂਗਾ ਵੀਰੋ। ਟਰੈਕਟਰ ਬਹੁਤ ਵਧੀਆ ਟਰੈਕਟਰ ਨੇ। ਅੱਗੇ ਆ ਗਿਆ ਚੌਦਾਂ ਨੌ ਅਠਾਈ ਦੇ, ਇਹਦੇ ਵੀ ਚੌਦਾਂ ਲਈ ਨਾ, ਤੇ ਇਹਦੇ ਵੀ ਚੌਦਾਂ ਦੇ ਆ ਤੇ ਇਹਦੇ ਵੀ ਚੌਦਾਂ ਦੇ ਆ।
ਚੌਦਾਂ ਦੇ।
ਚੌਦਾਂ ਨੌ ਅਠਾਈ ਦੇ ਟਾਇਰ ਆ। ਇਹ ਹਰਿਆਣਾ ਨੰਬਰ ਆ ਤੇ ਇਹ ਪੰਜਾਬ ਆ। ਇਹ ਨਾਂ ਨੂੰ ਤਾਂ ਹੁੰਦੇ ਨਹੀਂ ਵੀਰੋ ਇਹ ਟਰੈਕਟਰ, ਇਕੱਲੇ ਨਾਂ ਦੀਆਂ ਕਾਪੀਆਂ ਬਸ, ਇਕੱਲੇ ਐਫੀਡੇਵਿਟ ਵਗੈਰਾ ਹੁੰਦੇ ਇਹਨਾਂ ਦੇ। ਇਹ ਦੋ ਹਜ਼ਾਰ ਚਾਰ ਚਾਰ ਮਾਡਲ ਆ। ਆ ਦੇਖੋ, ਇਹ ਵੀ ਦੇਖੋ ਰਿੰਬਾ ਰੁੰਬਾ ਦਾ ਕਿੰਨਾ ਸਾਫ਼ ਪਿਆ ਟਰੈਕਟਰ, ਦੋ ਹਜ਼ਾਰ ਚਾਰ ਮਾਡਲ ਆ। ਕਲੋਸ ਕਰ ਇਹਨਾਂ ਨੂੰ, ਕਲੋਸ ਕਰਦੇ ਇੰਜਨ ਵਾਲਾ ਵੀਰੋ।
ਕਲੋਜ਼ ਕਰ ਦੇ ਇੰਜਨ ਵਾਲਾ।
ਆ ਦੇਖੋ ਕਲੋਸ ਕਰਦੇ ਇੰਜਨ 'ਚ ਟਰੈਕਟਰ ਹੈ। ਕਿਸੇ ਸੱਜਣ ਮਿੱਤਰ ਨੇ ਜਾਂ ਵਪਾਰੀ ਭਰਾ ਨੇ ਦੋਨੇ ਟਰੈਕਟਰ ਇਕੱਠੇ ਲੈਣੇ ਹੋਣ ਤਾਂ ਦੋਨੇ ਟਰੈਕਟਰ ਇਕੱਠੇ ਵੀ ਦੇ ਦਿਆਂਗੇ। ਜੇ ਦੋਨੇ ਕਿਸੇ ਭਰਾ ਨੇ ਲੈਣੇ ਹੋਣ ਤਾਂ ਦੋਨੇ ਟਰੈਕਟਰ ਆਪਾਂ ਇਕੱਠੇ ਵੀ ਦੇ ਦਿਆਂਗੇ। ਕਿਸੇ ਵਪਾਰੀ ਭਰਾ ਨੇ ਲੈਣੇ ਹੋਣ ਤਾਂ, ਜੇ ਕਿਸੇ ਜ਼ਿਮੀਂਦਾਰ ਨੇ ਲੈਣੇ ਆ ਤਾਂ ਉਹ ਵੀ ਟਰੈਕਟਰ ਲਿਜਾ ਸਕਦਾ ਗਾ। ਇਹਦਾ ਪੀ ਬੀ ਸੰਤਾਲੀ ਨੰਬਰ ਆ ਜੀਰੇ ਦਾ, ਦੋ ਹਜ਼ਾਰ ਚਾਰ ਹੈ ਵੀ।
ਇਹ ਦੋ ਹਜ਼ਾਰ ਚਾਰ, ਉਹ ਵੀ ਦੋ ਹਜ਼ਾਰ ਚਾਰ ਹੈ।
ਅੱਛਾ, ਇੰਜਨ ਉਂਜਨ ਦੇ ਕਿਵੇਂ ਦੋਨੇ?
ਪੂਰੇ ਪੂਰੇ ਵਧੀਆ ਹੈ।
ਅੱਛਾ, ਇੰਜਨ ਗੇਅਰ ਤੇ ਪੂਰੇ ਫੁੱਲ ਵਧੀਆ। ਰੇਟ ਕਿੰਨਾ ਹੈਗਾ ਫਿਰ ਇਹਨਾਂ ਦਾ?
ਇਹਦਾ ਹੈਗਾ ਦੋ ਲੱਖ ਪੰਤਾਲੀ ਹਜ਼ਾਰ।
ਦੋ ਪੰਤਾਲੀ।
ਉਹਦਾ ਹੈਗਾ ਦੋ ਲੱਖ ਤੀਹ ਹਜ਼ਾਰ ਰੁਪਇਆ।
ਉਹਦਾ ਦੋ ਤੀਹ, ਦੋ ਤੀਹ ਤੇ ਦੋ ਪੰਤਾਲੀ। ਡਿੱਕ ਡੁੱਕ ਜੇ ਲੱਗੇ ਹੋਏ ਦੋਨਾਂ ਟਰੈਕਟਰਾਂ ਦੇ।
ਇਹਦੇ ਗੁੱਡੀਅਰ ਦੇ ਟਾਇਰ ਆ, ਟਾਇਰ ਟੂਰ ਪੂਰੀ ਚੰਗੀ ਸਾਫ਼ ਹਾਲਤ 'ਚ ਪਏ ਆ ਵੀਰੋ ਟਰੈਕਟਰ। ਕਿਸੇ ਭਰਾ ਨੇ ਛੋਟੇ ਮੁੱਲ ਵਾਲੇ ਟਰੈਕਟਰ ਲੈਣੇ ਹੋਣ ਤਾਂ ਤੁਹਾਨੂੰ ਨਿਰਮਲ ਸਿੰਘ ਸਿੱਧੂ ਨਾਲ। ਮੋਬਾਈਲ ਨੰਬਰ ਕਿੰਨਾ ਹੈਗਾ?
ਚੁਰਾਨਵੇਂ ਛੇ ਸੌ ਤੀਹ ਇੱਕੀ ਨੌ ਸੌ ਤੀਹ।
ਚੁਰਾਨਵੇਂ ਛੇ ਸੌ ਤੀਹ ਇੱਕੀ ਨੌ ਸੌ ਤੀਹ, ਚੁਰਾਨਵੇਂ ਛੇ ਸੌ ਤੀਹ ਇੱਕੀ ਨੌ ਸੌ ਤੀਹ।
ਇੱਕੀ ਨੌ ਸੌ ਤੀਹ।
ਇਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ ਕਿ ਕਿਸੇ ਵੀਰ ਨੇ ਟਰੈਕਟਰ ਲੈਣੇ ਤਾਂ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ, ਮਾਨਸਾ ਬਠਿੰਡਾ ਰੋਡ ਤੇ ਪਿੰਡ ਆ ਸਾਡਾ। ਬਠਿੰਡੇ ਤੋਂ ਪੈਂਤੀ ਕਿਲੋਮੀਟਰ, ਮਾਨਸਾ ਤੋਂ ਵੀ ਪੈਂਤੀ ਕਿਲੋਮੀਟਰ, ਬਠਿੰਡੇ ਤੋਂ ਤੀਹ ਕਿਲੋਮੀਟਰ, ਮਾਨਸਾ ਤੋਂ ਪੈਂਤੀ ਕਿਲੋਮੀਟਰ ਰੋਡ ਦੇ ਉੱਪਰ ਪਿੰਡ ਆ। ਅੱਗੇ ਵੀਡੀਓ ਨੂੰ ਸਾਂਝਾ, ਸ਼ੇਅਰ, ਲਾਇਕ ਤੇ ਕਮੈਂਟ ਜ਼ਰੂਰ ਕਰ ਦਿਓ ਵੀਰੋ, ਤੁਹਾਨੂੰ ਇਹਨਾਂ ਦਾ ਰੇਟ ਕਿੰਨਾ ਲੱਗਿਆ। ਬਾਕੀ ਤੁਸੀਂ ਆਪੋ ਆਪਣਾ ਰੇਟ ਵੀ ਕਮੈਂਟਾਂ 'ਚ ਜ਼ਰੂਰ ਲਾ ਦਿਓ, ਕਿੰਨਾ ਤੁਹਾਨੂੰ ਵਾਜਬ ਰੇਟ ਲੱਗਿਆ। ਆਪੋ ਆਪਣਾ ਰੇਟ ਜ਼ਰੂਰ ਕਮੈਂਟਾਂ 'ਚ ਲਾਇਓ। ਵੀਡੀਓ ਨੂੰ ਅੱਗੇ ਸਾਂਝਾ, ਸ਼ੇਅਰ ਜ਼ਰੂਰ ਕਰ ਦਿਓ ਵੀਰੋ, ਤੇ ਕਿਸਾਨ ਭਰਾਵਾਂ ਕੋਲੇ ਜਿਨ੍ਹਾਂ ਨੇ ਘੱਟ ਮੁੱਲ ਦੇ ਟਰੈਕਟਰ ਲੈਣੇ ਹੋਣ ਤਾਂ ਉਹਨਾਂ ਕੋਲੇ ਸਾਫ ਚੰਗੀ ਹਾਲਤ ਦੇ ਟਰੈਕਟਰ ਲੈਣੇ, ਉਹਨਾਂ ਕੋਲੇ ਵੀਡੀਓ ਪਹੁੰਚਦੀ ਕਰ ਦਿਓ। ਬਹੁਤ ਧੰਨਵਾਦ, thank you.